ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ, 8:15 ਦਾ ਟਾਈਮ ਆ ਤੇ ਮੈਂ ਹੁਣ ਤਿਆਰੀ ਕਰਦੀ ਹਾਂ ਆਪਦੇ ਖਾਣੇ ਦੀ। ਹੁਣ ਤਾਂ ਮੇਰੇ ਕੋਲ ਸਬਜ਼ੀ ਰਾਤ ਵਾਲੀ ਪਈ ਹੈ, ਮੈਂ ਆਟਾ ਗੁੰਨ ਚੁੱਕੀ ਹਾਂ। ਮੈਂ ਰਾਤ ਭਿਉਂਤੀ ਸੀ ਪੀਲੀ ਮੂੰਗੀ ਦਾਲ ਤੇ ਉਹਦੇ ਬਣਾਉਂਗੀ ਚੀਲੇ। ਦਾਲ ਮੈਂ ਇੱਧਰ ਗ੍ਰਾਈਂਡ ਕਰਕੇ ਰੱਖ ਲਈ ਮਿਕਸੀ 'ਚ, ਦੇਖੋ ਦਾਲ ਗ੍ਰਾਈਂਡ ਕਰ ਲਈ। ਤੇ ਇਹਦੇ ਵਾਸਤੇ ਮੈਂ ਸਬਜ਼ੀਆਂ ਚੌਪ ਕਰਦੀ ਹਾਂ ਚੌਪਰ 'ਚ, ਇਹਦੇ ਵਿੱਚ ਪਾ ਕੇ ਸਬਜ਼ੀਆਂ ਪਾ ਕੇ ਨਾ ਵਿੱਚ ਬਣਾਵਾਂਗੇ ਚੀਲੇ। ਬਹੁਤ ਟੇਸਟੀ ਲੱਗਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਿਓ ਜਿਹਨੇ ਹੁਣ ਤੱਕ ਨਹੀਂ ਬਣਾਏ। ਇਹ ਨਹੀਂ ਹੈਗਾ ਇਕੱਲਾ weight loss ਕਰਨ ਵਾਸਤੇ ਆਪਾਂ ਖਾਣੇ ਹੁੰਦੇ ਨੇ, ਤੁਸੀਂ ਵੈਸੇ ਵੀ ਖਾ ਕੇ ਦੇਖੋ, ਬਹੁਤ ਟੇਸਟੀ ਲੱਗਦੇ ਨੇ। ਸਬਜ਼ੀਆਂ ਮੈਂ ਚੌਪ ਕਰ ਲਾਂ, ਖਾਣੇ ਦਾਣੇ ਦੀ ਤਿਆਰੀ ਕਰਦੇ ਹਾਂ। ਆਟਾ ਗੁੰਨਿਆ ਪਿਆ ਬਸ, ਫਿਰ ਮੈਂ ਇੱਕ ਸਾਈਡ 'ਤੇ ਮੈਂ ਫੁਲਕਾ ਬਣਾ ਦੂੰ, ਇੱਕ ਸਾਈਡ 'ਤੇ ਚੀਲੇ ਹੌਲੀ ਹੌਲੀ ਬਣੀ ਜਾਣਗੇ। ਬਸ ਇਹੀ ਹੈ ਵੀ ਚੀਲੇ ਨਾ ਟਾਈਮ ਬਹੁਤ ਲੱਗਦਾ ਬਣਨ ਵਿੱਚ, ਬਹੁਤ ਹੌਲੀ ਬਣਾਉਣੇ ਪੈਂਦੇ ਨੇ। ਤੇ ਆਪਾਂ ਇਹ ਤੇਜ਼ੀ ਦਿਖਾਵਾਂਗੇ ਨਾ ਫਿਰ ਵਿੱਚੋਂ ਕੱਚੇ ਰਹਿੰਦੇ ਨੇ, ਹੌਲੀ ਹੌਲੀ ਪੱਕਦੇ ਨੇ। ਟਮਾਟਰ ਕਰੀ ਬਸ ਇਹੀ ਹੈ, ਬਸ ਸਲੋ ਕੁਕਿੰਗ ਕਰਨੀ ਪੈਂਦੀ ਹੈ ਚੀਲਿਆਂ ਵਾਸਤੇ ਤਾਂ ਕਿ ਅੰਦਰੋਂ ਵਧੀਆ ਪੱਕ ਜਾਣ, ਕੱਚੇ ਜਿਹੇ ਨਾ ਰਹਿਣ, ਵਧੀਆ ਬਣ ਜਾਂਦੇ ਨੇ। ਬਣਾਉਣੇ ਵੀ ਈਜ਼ੀ ਨੇ, ਖਾਣ 'ਚ ਵੀ ਟੇਸਟੀ ਲੱਗਦਾ। ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਜ਼ਰੂਰ ਜ਼ਿਆਦਾ ਲੱਗਦਾ। ਧਨੀਆ ਲਿਆਵਾਂ ਤੋੜ ਕੇ, ਮੈਂ ਤਾਂ ਧਨੀਆ ਪਾਊਂ, ਮੈਨੂੰ ਤਾਂ ਧਨੀਆ ਬਿਨਾਂ ਅੱਛਾ ਲੱਗਦਾ ਹੈਗਾ ਚੀਲਾ ਵਗੈਰਾ। ਸਰਦੀ ਵੀ ਤਾਂ ਹੀ ਹੁੰਦਾ ਵੀ ਧਨੀਆ ਪਾਈਏ ਜੇ ਹੈਗਾ ਤਾਂ, ਨਹੀਂ ਹੈਗਾ ਤਾਂ ਉਹ ਅਲੱਗ ਗੱਲ ਆ। ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀ ਮਿਰਚ ਪਾਤੀ। ਗਾਜਰ ਮੈਂ ਨਹੀਂ ਪਾਈ, ਗਾਜਰ ਵੀ ਪਾ ਸਕਦਾ, ਇੱਕ ਸਬਜ਼ੀ ਵਧੀਆ ਐਡ ਹੋ ਜਾਂਦੀ, ਪਰ ਮੈਂ ਪਾਈ ਨਹੀਂ ਹੈਗੀ ਅੱਜ, ਇਹੀ ਸਬਜ਼ੀਆਂ ਪਾਉਂਗੀ ਬਸ। ਇਹਨਾਂ ਨੂੰ ਕਰ ਦੇਣਾ ਚੌਪ। ਸ਼ਿਮਲਾ ਮਿਰਚ ਪਾਉਣੀ ਭੁੱਲ ਗਈ, ਜਦੋਂ ਦੋ ਗੇੜੇ ਦਿੱਤੇ ਫਿਰ ਮੇਰੇ ਯਾਦ ਆਇਆ ਵੀ ਹੈ ਕੁਛ ਮਿਸਿੰਗ ਲੱਗ ਰਿਹਾ ਸਬਜ਼ੀ, ਮੈਨੂੰ ਥੋੜ੍ਹੀ ਕੁ ਲੱਗ ਰਹੀ ਆ। ਸ਼ਿਮਲਾ ਮਿਰਚ ਕੋਲੇ ਪਈ ਰਹੀ, ਪਾਉਣੀ ਭੁੱਲ ਗਈ, ਹੁਣ ਪਾ ਰਹੀ ਹਾਂ। ਮੈਨੂੰ ਸ਼ਿਮਲਾ ਮਿਰਚ ਬਹੁਤ ਪਸੰਦ ਹੈ, ਇਹਦਾ ਫਲੇਵਰ ਨਾ ਅੱਛਾ ਲੱਗਦਾ। ਸਬਜ਼ੀ ਤੁਸੀਂ ਖਾਓ ਨਾ ਖਾਓ, ਪਰ ਕਿਸੇ ਨਾ ਕਿਸੇ ਚੀਜ਼ ਵਿੱਚ ਪਾ ਕੇ ਜ਼ਰੂਰ ਖਾਓ। ਜਿਵੇਂ ਤੁਸੀਂ ਭੁਰਜੀ ਬਣਾ ਰਹੇ ਹੋ, ਆਮਲੇਟ ਬਣਾ ਰਹੇ ਹੋ, ਚੀਲਾ ਬਣਾ ਰਹੇ ਹੋ, ਹੈ ਨਾ, ਸੈਂਡਵਿਚ ਬਣਾ ਰਹੇ ਹੋ, ਉਹਦੇ ਵਿੱਚ ਜ਼ਰੂਰ ਪਾ ਕੇ ਖਾਓ, ਬਹੁਤ ਟੇਸਟੀ ਫਲੇਵਰ ਲੱਗਦਾ। ਚਲੋ ਜੀ, ਸਬਜ਼ੀਆਂ ਥੋੜ੍ਹੀ ਥੋੜ੍ਹੀਆਂ ਲੱਗੇ, ਫਿਰ ਮੈਂ ਖੋਲ ਕੇ ਸ਼ਿਮਲਾ ਮਿਰਚ ਪਾਈ ਇਹਦੇ ਵਿੱਚ।
ਹੁਣ ਮੈਂ ਲੱਗੀ ਸੀ ਦਾਲ ਵਾਲੇ ਚੀਲੇ ਬਣਾਉਣ। ਚੀਲੇ ਬਣਾਉਣੇ ਵੀ ਬਹੁਤ ਈਜ਼ੀ ਨੇ, ਖਾਣ 'ਚ ਵੀ ਟੇਸਟੀ ਲੱਗਦੇ ਨੇ ਔਰ ਇੱਕ ਜ਼ਿਆਦਾ ਸਮਾਨ ਦੀ ਵੀ ਆਪਾਂ ਨੂੰ ਲੋੜ ਨਹੀਂ ਹੁੰਦੀ। ਜਿੰਨਾ ਕੁ ਸਮਾਨ ਇਹਦੇ ਲਈ ਚਾਹੀਦਾ ਹੁੰਦਾ ਆਪਣੇ ਘਰੇ ਹੀ ਹੁੰਦਾ। ਜ਼ਰੂਰੀ ਨਹੀਂ ਕਿ ਆਪਾਂ ਬਹੁਤ ਸਾਰੀਆਂ ਸਬਜ਼ੀਆਂ ਪਾਉਣੀਆਂ ਨੇ। ਪਿਆਜ਼, ਟਮਾਟਰ, ਹਰੀ ਮਿਰਚ ਤਾਂ ਆਪਣੇ ਘਰ ਹਰ ਵਕਤ ਹੀ ਹੁੰਦੀ, ਸਿਰਫ ਇਹ ਪਾ ਕੇ ਬਣਾਵਾਂਗੇ ਤਾਂ ਵੀ ਬਹੁਤ ਟੇਸਟੀ ਬਣਨਗੇ। ਬਸ ਪਤਲਾ ਪਤਲਾ ਜਿਹਾ ਆਪਾਂ ਤਵੇ 'ਤੇ ਇਹਨੂੰ ਫੈਲਾ ਦੇਣਾ ਨੋਨ ਸਟਿਕ ਪੈਨ 'ਤੇ।
ਜਿੰਨਾ ਪਤਲਾ ਫੈਲਾਵਾਂਗੇ ਉਨਾ ਹੀ ਵਧੀਆ ਬਣੂ, ਅੰਦਰੋਂ ਕੱਚਾ ਵੀ ਨਹੀਂ ਰਹੂਗਾ ਅਤੇ ਵਧੀਆ ਪੱਕੂਗਾ, ਜਲਦੀ ਵੀ ਬਣੂਗਾ ਪਤਲਾ ਚੀਲਾ। ਅਤੇ ਇਹਨੂੰ ਕਵਰ ਕਰਕੇ ਮੈਂ ਪਹਿਲਾਂ ਰੱਖਦੀ ਹੁੰਦੀ ਹਾਂ ਬਿਲਕੁਲ ਸਿਮ ਗੈਸ 'ਤੇ, ਸਿਮ ਤੋਂ ਹਲਕਾ ਜਿਹਾ ਤੇਜ਼ ਕਹਿ ਲਓ, ਮੀਡੀਅਮ ਤੋਂ ਘੱਟ ਕਹਿ ਲਓ। ਅਤੇ ਉਸ ਤੋਂ ਬਾਅਦ ਫਿਰ 2-3 ਮਿੰਟ ਬਾਅਦ ਮੈਂ ਦੇਖਦੀ ਹੁੰਦੀ ਹਾਂ ਵੀ ਇਹਨੇ ਸਾਈਡਸ ਵਗੈਰਾ ਛੱਡਤੀਆਂ, ਨੀਚੋਂ ਪੱਕਿਆ ਲੱਗਦਾ, ਤਾਂ ਫਿਰ ਸਾਈਡ ਚੇਂਜ ਕਰਦੇ ਹਾਂ। ਇੱਕਦਮ ਆਪਾਂ ਧੱਕਾ ਵੀ ਨਹੀਂ ਕਰ ਸਕਦੇ ਵੀ ਚੀਲੇ ਇੰਨੇ ਡੈਲੀਕੇਟ ਹੁੰਦੇ ਆ ਨਾ, ਜੇ ਆਪਾਂ ਇਹਨੂੰ ਕੱਚੇ ਨੂੰ ਥੋੜ੍ਹਾ ਜਿਹਾ ਵੀ ਛੇੜ ਲਿਆ ਤਾਂ ਇਹਨੇ ਟੁੱਟ ਜਾਣਾ। ਇਸ ਕਰਕੇ ਹਮੇਸ਼ਾ ਥੋੜ੍ਹਾ ਜਿਹਾ ਟਾਈਮ ਲੱਗਣ ਤੋਂ, ਸੇਕ ਲੱਗਣ ਤੋਂ ਇੱਕ ਸਾਈਡ 'ਤੇ, ਫੇਰ ਹੀ ਆਪਾਂ ਇਹਨੂੰ ਥੱਲੇ ਇਹਦੀ ਸਾਈਡ ਚੇਂਜ ਕਰੀਏ, ਫੇਰ ਹੀ ਅੱਛਾ ਲੱਗਦਾ। ਦੇਖੋ ਇੱਧਰੋਂ ਕਲਰ ਕਿੰਨਾ ਅੱਛਾ ਹੈਗਾ, ਅੱਛੀ ਤਰ੍ਹਾਂ ਪੱਕ ਵੀ ਗਿਆ। ਜੇ ਤੇਜ਼ ਆਪਾਂ ਗੈਸ 'ਤੇ ਫੁੱਲ ਫਲੇਮ 'ਤੇ ਪਕਾਉਂਦੇ ਹਾਂ ਤਾਂ ਇਹ ਡਾਰਕ ਤਾਂ ਹੋ ਜਾਣਗੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਇਸ ਕਰਕੇ ਅੰਦਰੋਂ ਪਕਾਉਣ ਲਈ ਇਹਨਾਂ ਨੂੰ ਬਸ ਸਲੋ ਤੋਂ ਮੀਡੀਅਮ ਗੈਸ 'ਤੇ, ਸਲੋ ਮੀਡੀਅਮ, ਮੀਡੀਅਮ ਤੋਂ ਤੇਜ਼ ਕਰਾਂਗੇ ਤਾਂ ਫੇਰ ਨਹੀਂ। ਬਸ ਲਾਸਟ ਜਦੋਂ ਹੁਣ ਪੱਕ ਗਿਆ, ਫਿਰ ਮੈਂ ਗੈਸ ਫੁੱਲ ਕਰਕੇ ਨਾ ਤਵਾ ਪੂਰਾ ਗਰਮ ਕਰਕੇ ਦੋਨੇ ਪਾਸੇ ਸੇਕ ਲੈਂਦੇ। ਫਿਰ ਬਾਹਰੋਂ ਕੀ ਹੁੰਦਾ, ਕ੍ਰਿਸਪ ਜਿਹਾ ਹੁੰਦਾ, ਗਿੱਲਾ ਗਿੱਲਾ ਜਿਹਾ, ਕੱਚਾ ਜਿਹਾ ਨਹੀਂ ਆਪਾਂ ਨੂੰ ਲੱਗਦਾ ਹੈਗਾ। ਫਿਰ ਥੋੜ੍ਹਾ ਬਾਹਰੋਂ ਇਹਦੀ ਲੇਅਰ ਡਰਾਈ ਜਿਹੀ ਹੋ ਜਾਂਦੀ ਆ।
ਕੰਮ ਮੈਂ ਆਪਣੇ ਖਤਮ ਕਰ ਲਏ ਸਾਰੇ ਕਿਚਨ ਦੇ। ਟਾਈਮ ਹੈਗਾ 10:15 ਦਾ, 10:20 ਹੋ ਗਏ। ਮੈਂ ਕਿਹਾ ਹੁਣ ਮੈਂ ਪਾਪੜੀ ਬਣਾ ਕੇ ਰੱਖ ਲਾਂ। ਕੜਾਈ ਵੀ ਮੈਂ ਉਹਦੇ ਤੇ ਰੋਕਿਆ ਹੋਇਆ, ਉਹਦੇ ਵਿੱਚ ਕੜਾਹੀ ਵਿੱਚ ਮੈਂ ਰਿਫਾਈਨਡ ਆਇਲ 'ਚ ਪੂਰੀਆਂ ਸੇਕੀਆਂ ਸੀ, ਉਹ ਵੀ ਐਂ ਪਿਆ, ਉਹ ਵੀ ਮੈਂ ਬਣਾਉਣਾ ਸੀ। ਹੁਣ ਥੋੜ੍ਹਾ ਦਿਲ ਕਰਦਾ ਕੁਛ ਨਮਕੀਨ ਜਿਹਾ, ਉਹ ਵੀ ਫਿਰ ਘਰ ਦੀ ਚੀਜ਼ ਹੋਵੇ ਐਟਲੀਸਟ, ਬਾਹਰ ਦੀ ਚੀਜ਼ ਨਾਲੋਂ ਚੰਗੀ ਹੈ। ਮੈਦਾ ਲਿਆ ਮੈਂ 500 ਗ੍ਰਾਮ, ਇਹਦੇ ਵਿੱਚ ਪਾਵਾਂਗੇ ਨਮਕ ਅਕੋਰਡਿੰਗ ਟੂ the taste ਔਰ ਕੁਆਂਟੀਟੀ, ਹੈ ਨਾ। ਜੇ ਚਾਟ ਪਾਪੜੀ ਖਾਣੀ ਹੈ ਫਿਰ ਤਾਂ ਆਪਾਂ ਉਹਦੇ ਵੀ ਸੌਸਾਂ ਵਗੈਰਾ ਮਸਾਲੇ ਪਾਉਂਦੇ, ਉਹ 'ਚ ਵੀ ਨਮਕ ਹੁੰਦਾ। ਜੇ ਤੁਸੀਂ ਖਾਣ ਵਾਸਤੇ ਮਟਰੀ ਪਾ ਰਹੇ ਹੋ ਫਿਰ ਨਮਕ ਥੋੜ੍ਹਾ ਵੱਧ ਪਾ ਲਓ। ਆਹ ਟੇਬਲ ਤੇ ਪਈਆਂ ਪਰਮ। ਅਜਵਾਇਣ ਪਾ ਲਾਂਗੇ ਇਹਦੇ ਵਿੱਚ, ਅਜਵਾਇਣ ਪਾਵਾਂਗੇ ਹੱਥ ਨਾਲ ਕ੍ਰਸ਼ ਕਰਕੇ। ਤੇ ਮੋਣ ਲਈ ਪਾਵਾਂਗੇ ਦੇਸੀ ਘਿਓ। ਮੈਂ ਮੋਣ ਦੇਸੀ ਘਿਓ ਦਾ ਪਾਉਣੀ ਹੁੰਦੀ, ਨਮਕ ਹੋਰ ਪਾ ਲਾ, ਕਈ ਵਾਰ ਫਿੱਕੀ ਜਿਹੀ ਬਣ ਜਾਂਦੀ ਹੈ। ਮੋਣ ਲਈ ਮੈਂ ਦੇਸੀ ਘਿਓ ਗਰਮ ਕਰ ਲਿਆ। ਦੇਸੀ ਘਿਓ ਉਹ ਤਾਂ ਮੋਣ ਪੈਂਦਾ ਹੁੰਦਾ ਚੌਥਾ ਹਿੱਸਾ, ਕਈ ਤਾਂ ਕਿਲੋ 'ਚ 200 ਗ੍ਰਾਮ ਵੀ ਪਾ ਦਿੰਦੇ ਨੇ, ਕਈ 250 ਗ੍ਰਾਮ ਵੀ ਪਾ ਦਿੰਦੇ ਨੇ, ਇਸ ਤੋਂ ਜ਼ਿਆਦਾ ਨਹੀਂ ਪੈਂਦਾ। ਪਰ ਮੈਂ ਕਦੇ ਜੋਕ ਕੇ ਕਦੇ ਮਿਣ ਕੇ ਨਹੀਂ ਪਾਇਆ, ਮੈਂ ਤਾਂ ਅੰਦਾਜ਼ੇ ਨਾਲ ਪਾਉਣੀ ਹੁੰਦੀ ਆ। ਮੈਂ ਇੰਨਾ ਕੁ ਪਾ ਕੇ ਪਹਿਲਾਂ ਇੱਕ ਵਾਰ ਮਸਲ ਲੂੰਗੀ, ਇਹ ਮਿਕਸ ਕਰ ਲਾਂਗੇ ਇੱਦਾਂ ਦੋਨੇ ਹੱਥਾਂ ਨਾਲ ਮਸਲਾਂਗੇ ਤਾਂ ਕਿ ਮੋਣ ਆ ਜਿਹੜਾ ਸਾਰੇ ਮੈਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜੇ। ਕਈ ਪਾਣੀ 'ਚ ਘੋਲ ਕੇ ਵੀ ਪਾ ਲੈਂਦੇ ਨੇ, ਪਰ ਫਿਰ ਜੇ ਘੱਟ ਜੇ ਫਿਰ ਦੁਬਾਰੇ ਫਿਰ ਪਾਉਣਾ ਪੈਂਦਾ। ਲੋ ਜੀ, ਮੋਨ ਵੀ ਆਪਾਂ ਮਿਕਸ ਕਰ ਲਿਆ। ਮੋਨ ਆਪਣਾ ਇੰਨਾ ਹੋਣਾ ਚਾਹੀਦਾ, ਮਿਕਸ ਕਰਨ ਤੋਂ ਬਾਅਦ ਆਪਾਂ ਆਟੇ ਨੂੰ ਇੱਦਾਂ ਮੁੱਠੀ ਵਿੱਚ ਪਕੜੀਏ ਤਾਂ ਇੱਦਾਂ ਇੱਕ ਲੱਡੂ ਬਣਨਾ ਚਾਹੀਦਾ। ਦੇਖੋ ਖਿੰਡਣਾ ਚਾਹੀਦਾ ਆਟਾ, ਇੱਦਾਂ ਆਪਣੇ ਬੋਲਸ ਜਿਹੇ ਬਣਨੇ ਚਾਹੀਦੇ ਨੇ। ਆਪਾਂ ਮੁੱਠੀ ਘੁੱਟਾਂਗੇ ਨਾ ਆਟਾ ਲੈ ਕੇ ਹੱਥ ਵਿੱਚ ਤਾਂ ਇੱਦਾਂ ਪਿੰਨੀ ਜਿਹੀ ਬਣਨੀ ਚਾਹੀਦੀ, ਆਟਾ ਖਿੰਡਣਾ ਨਹੀਂ ਚਾਹੀਦਾ ਹੈਗਾ ਬਸ।
ਇੰਨਾ ਕੁ ਮੋਨ ਹੋਣਾ ਚਾਹੀਦਾ ਗਾ, ਠੀਕ ਹੈ। ਘੱਟ ਲੱਗਦਾ ਹੋਰ ਪਾ ਲਓ। ਤੇ ਹੁਣ ਆਪਾਂ ਇਹਨੂੰ ਗੁੰਨਦੇ ਹਾਂ ਕੋਸੇ ਪਾਣੀ ਨਾਲ। ਜੇ ਮੈਂ ਠੰਡ ਆ ਤਾਂ ਹਲਕਾ ਜਿਹਾ ਪਾਣੀ ਕੋਸਾ ਲੈ ਲਓ, ਜੇ ਗਰਮੀ ਆ ਤਾਂ ਨੋਰਮਲ ਪਾਣੀ ਨਾਲ ਗੁੰਨ ਹੋ ਜਾਊਗਾ। ਨੂਨ, ਅਜਵਾਇਣ ਤੇ ਮੋਨ ਪਾਇਆ। ਕਈਆਂ ਨੂੰ ਇਹ ਨਹੀਂ ਪਤਾ ਹੁੰਦਾ, ਛੋਟੀ ਉਮਰ ਦੇ ਕੁੜੀਆਂ ਨੂੰ, ਮੋਨ ਕੀ ਹੁੰਦਾ। ਮੋਨ ਹੁੰਦਾ ਜਿਹਦੇ ਆਪਾਂ ਇਹਦੇ ਵਿੱਚ ਘਿਓ ਪਾਉਂਦੇ ਆ। ਕੋਈ ਤਾਂ ਰਿਫਾਈਨਡ ਆਇਲ ਪਾ ਲੈਂਦਾ, ਕੋਈ ਡਾਲਡਾ ਘਿਓ ਪਾ ਲੈਂਦਾ, ਕੋਈ ਦੇਸੀ ਘਿਓ ਪਾ ਲੈਂਦਾ, ਹਨਾ। ਮੈਂ ਹਮੇਸ਼ਾ ਦੇਸੀ ਘਿਓ ਹੀ ਪਾਉਂਦੀ ਹੁੰਦੀ ਹਾਂ। ਤੇ ਇਹਨੂੰ ਗੁੰਨਦੇ ਹਾਂ, ਗੁੰਨ ਕੇ ਫਿਰ ਮੈਂ ਦਿਖਾਊਂ ਟੈਕਸਚਰ। ਗੁੰਨਣਾ ਥੋੜ੍ਹਾ ਟਾਈਟ ਆ, ਬਹੁਤ ਢਿੱਲਾ ਨਹੀਂ ਕਰਨਾ ਹੈਗਾ। ਜਿਵੇਂ ਰੋਟੀ ਦਾ ਆਟਾ ਹੁੰਦਾ, ਉਸ ਤੋਂ ਥੋੜ੍ਹਾ ਟਾਈਟ ਹੀ ਗੁੰਨਾਂਗੇ, ਢਿੱਲਾ ਬਿਲਕੁਲ ਨਹੀਂ ਕਰਨਾ ਹੈਗਾ। ਲੋ ਜੀ, ਆਟਾ ਗੁੰਨ ਲਿਆ। ਆਟਾ ਗੁੰਨ ਕੇ ਇਹਨੂੰ 10 ਮਿੰਟ ਲਈ ਰੈਸਟ ਰੱਖਾਂਗੇ, ਫਿਰ ਫਿਰ ਮੁੱਕੀ ਦੇਵਾਂਗੇ। ਇਸ ਤਰ੍ਹਾਂ ਦਾ ਇਹ ਆਟਾ ਬਹੁਤ ਜ਼ਿਆਦਾ ਪੋਲਾ ਵੀ ਨਹੀਂ, ਬਹੁਤ ਜ਼ਿਆਦਾ ਕਰੜਾ ਵੀ ਨਹੀਂ ਹੈਗਾ, ਰੋਟੀ ਨਾਲੋਂ ਥੋੜ੍ਹਾ ਜਿਹਾ ਆਪਾਂ ਸਖਤ ਹੀ ਰੱਖਣਾ। ਗੁੰਨ ਕੇ ਇਹਨੂੰ ਢੱਕ ਕੇ ਰੱਖ ਦਾਂਗੇ। 10 ਮਿੰਟ ਬਾਅਦ ਇਹਨੂੰ ਦੁਬਾਰਾ ਫੇਰ ਥੋੜ੍ਹਾ ਜਿਹਾ ਮਸਲ ਕੇ ਫਿਰ ਆਪਾਂ ਇਹਦਾ ਬਣਾਉਣਾ ਸ਼ੁਰੂ ਕਰਾਂਗੇ। ਪਾਪੜੀ, ਮਟਰੀ, ਦੋ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਗੀ ਮੈਂ ਅੱਜ, ਇੱਕ ਪਾਪੜੀ ਤੇ ਇੱਕ ਨਮਕ ਪਾਰੇ, ਜਿਹਨੂੰ ਆਪਾਂ ਪੰਜਾਬੀ 'ਚ ਮਟਰ ਕਹਿ ਦਿੰਦੇ ਹਾਂ, ਨੂਨ ਕਰਾਰੇ ਮਟਰ। ਉਹ ਮੈਂ ਸਾਰੇ ਇਸ ਤਰੀਕੇ ਨਾਲ ਪੇੜੇ ਕਰ ਲਏ। ਇਹ ਛੋਟੇ ਕਰੇ ਨੇ ਮੈਂ, ਇਹ ਮੈਂ ਵੱਡੇ ਕਰੇ ਨੇ। ਜਿਹੜੇ ਛੋਟੇ ਵਾਲੇ ਨੇ ਉਹਦੀ ਮੈਂ ਪਾਪੜੀ ਬੇਲੂੰਗੀ ਚਕਲੇ 'ਤੇ। ਬੇਲ ਕੇ ਹਲਕਾ ਹਲਕਾ ਤੁਸੀਂ ਇਸ ਤਰ੍ਹਾਂ ਗਲੀਆਂ ਕਰਨੀਆਂ ਨੇ ਫੋਕ ਨਾਲ, ਫਿਰ ਇਹ ਰੋਟੀ ਵਾਂਗੂ ਫੁੱਲੂਗੀ ਨਹੀਂ, ਭੁਰੂਗੀ ਨਹੀਂ ਤੇ ਕ੍ਰਿਸਪ ਬਣ ਜੂ ਵਧੀਆ। ਇਸ ਤਰ੍ਹਾਂ ਆਪਾਂ ਫੋਕ ਨਾਲ ਗਲੀਆਂ ਕਰ ਦਾਂਗੇ ਬਸ। ਜਿਹੜੇ ਵੱਡੇ ਪੇੜੇ ਨੇ, ਵੱਡੇ ਪੇੜੇ ਦੇ ਇੱਦਾਂ ਰੋਟੀ ਬੇਲਾਂਗੇ, ਇਹਦੇ ਕੱਟਾਂਗੇ ਆਪਾਂ ਮਟਰੀ ਲੰਬੀ ਵਾਲੀ ਜਿਹੜੀ ਬਾਜ਼ਾਰ 'ਚ ਮਿਲਦੀ ਹੈ ਨਾ, ਆਹ ਵਾਲੀ ਕੱਟਾਂਗੇ। ਬਾਕੀ ਤੁਸੀਂ ਚਾਹੇ ਸਾਰੀ ਗੋਲ ਪਾਪੜੀ ਬਣਾਓ, ਤੇ ਮੈਨੂੰ ਐਂ ਚੱਲ ਮੈਂ ਦੋ ਤਰੀਕੇ ਨਾਲ ਬਣਾ ਲੈਣੀ ਆ। ਤੇ ਇਸ ਤਰ੍ਹਾਂ ਇਹਦੇ ਕੱਟ ਲਾਂਗੇ ਮਟਰ ਤੇ ਕਰਾਂਗੇ ਫਰਾਈ। ਫਿਰ ਮੈਂ ਕਿਹਾ ਮਾੜੀ ਮਾੜੀ ਗੱਲ ਸ਼ੇਅਰ ਕਰੂੰਗੀ ਤੁਹਾਡੇ ਨਾਲ, ਵੀਡੀਓ ਬਹੁਤ ਲੰਬੀ ਹੋ ਜਾਂਦੀ, ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਇਸ ਤਰੀਕੇ ਨਾਲ ਕੱਟ ਕੇ ਆਪਾਂ ਅਲੱਗ ਭਾਂਡੇ ਵਿੱਚ ਰੱਖੀ ਜਾਂਦੇ ਹਾਂ, ਫਿਰ ਇਕੱਠੇ ਹੀ ਫਰਾਈ ਕਰਾਂਗੇ। ਜੇ ਮੈਂ ਇੱਕ ਬੇਲੂ ਕੱਟੂ ਫਰਾਈ ਕਰੂੰ, ਫਿਰ ਬਹੁਤ ਟਾਈਮ ਲੱਗ ਜੂ, ਤੇਲ ਵੀ ਮੱਚ ਮੱਚ ਖਰਾਬ ਹੋ ਜੂਗਾ। ਇਸ ਕਰਕੇ ਪਹਿਲਾਂ ਕੱਟ ਕੇ ਰੱਖੂੰਗੀ ਮੈਂ ਸਾਰੀਆਂ ਪਾਪੜੀਆਂ ਬੇਲ ਕੇ, ਇਹਦਾ ਮਟਰ ਕੱਟ ਕੇ। ਰੋਟੀ ਪਤਲੀ ਵੇਲਣੀ ਆ, ਜਿੰਨੀ ਪਤਲੀ ਵੇਲੋਗੇ ਉਨੇ ਸੋਹਣੇ ਮਟਰ ਬਣਨਗੇ ਕ੍ਰਿਸਪੀ।
ਪਾਪੜੀਆਂ ਮੈਂ ਸਾਰੀਆਂ ਬੇਲ ਲਈਆਂ, ਛੋਟੀਆਂ ਪਾਪੜੀਆਂ ਨੇ, ਸਾਈਜ਼ ਪੇੜੇ ਦਾ ਮੈਥੋਂ ਥੋੜ੍ਹਾ ਜਿਹਾ ਵੱਡਾ ਹੋ ਗਿਆ, ਚਲੋ ਕੋਈ ਗੱਲ ਨਹੀਂ। ਇਹਨਾਂ ਦੀ ਬਣਾਵਾਂਗੇ ਇਹ ਚਾਟ ਪਾਪੜੀ ਵਾਸਤੇ ਮੈਂ ਪਾਪੜੀ ਬਣਾਉਣੀ, ਚਾਹੇ ਤੁਸੀਂ ਊਂ ਖਾ ਲਓ, ਇੱਕੋ ਹੀ ਗੱਲ ਹੈ। ਇੱਧਰ ਮੈਂ ਮਟਰੀ ਬੇਲ ਕੇ ਰੱਖ ਲਈ ਸਾਰੀ, ਸਾਰੀ ਮਟਰੀ ਮੈਂ ਬੇਲ ਲਈ ਅਤੇ ਇੱਧਰ ਛੋਟੀਆਂ ਪਾਪੜੀਆਂ ਬੇਲ ਲਈਆਂ। ਇਹ ਮੈਂ ਬਣਾ ਰਹੀ ਹਾਂ ਮਸਾਲਾ। ਮਸਾਲੇ ਵਿੱਚ ਮੈਂ ਪਾਇਆ ਕਾਲੀ ਮਿਰਚ ਥੋੜ੍ਹੀ ਜਿਹੀ, ਕਾਲਾ ਨਮਕ ਅਤੇ ਚਾਟ ਮਸਾਲਾ। ਇਹਨਾਂ ਨੂੰ ਕਰ ਲੈਣਾ ਮਿਕਸ, ਕਿਉਂਕਿ ਜੇ ਆਪਾਂ ਮਟਰੀ ਫਰਾਈ ਕਰਕੇ ਕੱਢਾਂਗੇ ਨਾ, ਗਰਮ ਗਰਮ ਦੇ ਉੱਪਰ ਇਹ ਵਾਲਾ ਮਸਾਲਾ ਲਾਵਾਂਗੇ, ਇੰਨਾ ਜ਼ਿਆਦਾ ਵਧੀਆ ਟੇਸਟ ਆਉਂਦਾ, ਚਟਪਟਾ ਜਿਹਾ, ਬਹੁਤ ਟੇਸਟੀ ਮਟਰੀ ਲੱਗਦੇ ਜੀ, ਬਿਲਕੁਲ ਜਿਵੇਂ ਬਾਜ਼ਾਰ 'ਚੋਂ ਲਿਆਂਦੀ ਹੋਵੇ। ਪਰ ਲਾਇਓ ਗਰਮ ਗਰਮ ਦੇ ਉੱਪਰ, ਠੰਡਾ ਕਰਕੇ ਲਾਵਾਂਗੇ ਫਿਰ ਉੱਪਰ ਇਹ ਮਸਾਲਾ ਚਿਪਕਣਾ ਨਹੀਂ, ਖੜਨਾ ਨਹੀਂ, ਗਰਮ 'ਤੇ ਹੀ ਕੋਟ ਹੋਊਗਾ। ਇਹਨੂੰ ਮਿਕਸ ਕਰਕੇ ਮੈਂ ਪਹਿਲਾਂ ਹੀ ਤਿਆਰ ਕਰ ਲੈਣੀ ਆ।
ਤੇ ਇੱਧਰ ਮੈਂ ਕੜਾਹੀ 'ਚ ਕਰ ਲਿਆ ਆਹ ਤੇ ਔਰ ਰਿਫਾਈਨਡ ਆਇਲ ਗਰਮ ਕਰਨਾ ਰੱਖਤਾ। ਆਇਲ ਗਰਮ ਹੋ ਰਿਹਾ, ਮਟਰ ਬੇਲੀ ਪਈ ਆ, ਬਸ ਹੁਣ ਆਇਲ ਗਰਮ ਹੋ ਜੂ, ਨਾਲ ਦੀ ਨਾਲ ਮੈਂ ਫਰਾਈ ਕਰ ਕਰ ਕੱਢੀ ਚੱਲੂੰਗੀ।
ਤੇ ਹੁਣ ਸਾਰੀਆਂ ਪਾਪੜੀਆਂ ਮਟਰ ਮੈਂ ਬੇਲ ਲਏ ਸੀ, ਬੇਲ ਕੇ ਮੈਂ ਲੱਗ ਗਈ ਫਰਾਈ ਕਰਨ। ਇੱਕ ਵਾਰ ਬੇਲੇ ਪਏ ਹੋਣ ਨਾ, ਬਸ ਫਿਰ ਫਰਾਈ ਦਾ ਕੰਮ ਰਹਿ ਜਾਂਦਾ, ਬੰਦਾ ਬੈਠਾ ਚਲੋ ਫਰਾਈ ਕਰੀ ਜਾਂਦਾ। ਦੋ ਪਾਸੇ ਹੋਣਾ ਔਖਾ, ਜੇ ਆਪਾਂ ਉੱਧਰ ਬੇਲਣ ਲੱਗ ਜਾਈਏ ਨਾਲ ਕੜਾਹੀ 'ਚ ਪਾ ਲਈਏ, ਫਿਰ ਕੜਾਹੀ ਵਾਲੇ ਜਿਹੜੇ ਆਪਣੇ ਮਟਰ ਹੁੰਦੇ ਨੇ ਉਹ ਕਿਤੋਂ ਲਾਈਟ ਰਹਿ ਗਏ, ਕਿਤੋਂ ਡਾਰਕ ਹੋ ਗਏ, ਜ਼ਿਆਦਾ ਰੜ ਗਏ, ਉਹ ਦੇਖਣ ਨੂੰ ਵੀ ਵਧੀਆ ਲੱਗਦੇ ਹੈਗੇ। ਇਸ ਕਰਕੇ ਇੱਕ ਟਾਈਮ 'ਤੇ ਇੱਕ ਕੰਮ ਕਰੋ ਤਾਂ ਠੀਕ ਹੈ, ਇਹ ਕੰਮ ਆਹੀ ਹੁੰਦਾ ਬਸ। ਤੇ ਹੁਣ ਮੈਂ ਹਲਕਾ ਹਲਕਾ ਇਹਨੂੰ ਹਿਲਾ ਦੂੰਗੀ ਮਟਰ ਪਾ ਕੇ। ਚਾਹੇ ਤੁਸੀਂ ਇਕੱਠੇ ਮਟਰ ਇਹਦੇ ਵਿੱਚ ਪਾ ਦਿਓ ਕੜਾਹੀ 'ਚ ਆ ਕੇ, ਉਹਨਾਂ ਨੇ ਆਪੇ ਅਲੱਗ ਅਲੱਗ ਹੋ ਜਾਣੇ। ਇਹ ਨਹੀਂ ਹੈ ਨਾ ਵੀ ਜੁੜੇ ਹੋਏ ਨੇ ਹੈ ਨਾ, ਜੋ ਐਂ ਕਿਵੇਂ ਬਣਨਗੇ, ਬਣ ਜਾਂਦੇ ਹੁੰਦੇ ਨੇ ਆਰਾਮ ਨਾਲ, ਆਪੇ ਅਲੱਗ ਅਲੱਗ ਇਕੱਲਾ ਇਕੱਲਾ ਮਟਰ ਹੋ ਜਾਂਦਾ। ਹਲਕਾ ਜਿਹਾ ਮੈਂ ਇੱਕ ਨਾਈਫ ਨਾਲ ਇਹਨਾਂ ਨੂੰ ਹਿਲਾਉਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਇਹ ਨਹੀਂ, ਸ਼ੁਰੂ 'ਚ ਆਪਾਂ ਝਾਰਨੀ ਪਾਵਾਂਗੇ ਤਾਂ ਉਹ ਕੱਚੇ ਹੁੰਦੇ ਨੇ, ਟੁੱਟਣ ਲੱਗ ਜਾਂਦੇ ਨੇਗੇ। ਕਲਰ ਦੇਖੋ ਕਿੰਨਾ ਸੋਹਣਾ ਆ ਗਿਆ। ਬਾਕੀ ਇਹ ਗਰਮ ਨੇ, ਜੋ ਆਪਾਂ ਇਹਨਾਂ ਨੂੰ ਕੱਢਦੇ ਹਾਂ ਗਰਮ ਕਰਕੇ ਨਾ ਕਲਰ ਹੌਲੀ ਹੌਲੀ ਥੋੜ੍ਹਾ ਜਿਹਾ ਹੋਰ ਚੇਂਜ ਹੋ ਜਾਂਦਾ। ਹੀਟ ਹੁੰਦੇ ਨਾ, ਅੱਛਾ ਜਿਹੇ ਗਰਮ ਹੁੰਦੇ ਨੇ ਕਿ ਕਲਰ ਹਾਲੇ ਥੋੜ੍ਹਾ ਜਿਹਾ ਹੋਰ ਚੇਂਜ ਹੋ ਇਹਨਾਂ ਦਾ ਪਿਆ ਜਾਂਦਾ। ਬਹੁਤ ਜਲਦੀ ਬਣਦੇ ਨੇ, ਪਤਲੇ ਹੁੰਦੇ ਨਾ, ਪਤਲੇ ਹੋਣ ਕਰਕੇ ਨਾ ਜਲਦੀ ਬਣਦੇ, ਖਾਣ 'ਚ ਵੀ ਇੰਨੇ ਜ਼ਿਆਦਾ ਟੇਸਟੀ ਲੱਗਦੇ ਨੇ। ਇਹਦੇ ਵਿੱਚ ਮੈਂ ਦੇਸੀ ਘਿਓ ਦਾ ਮੋਨ ਪਾਉਣ ਕਰਕੇ ਨਾ ਟੇਸਟ ਇੰਨਾ ਜ਼ਿਆਦਾ ਵਧੀਆ ਲੱਗਦਾ। ਰਿਫਾਈਨਡ ਆਇਲ 'ਚ ਮੈਂ ਫਰਾਈ ਕਰਦੀ ਹੁੰਦੀ ਹਾਂ, ਸਿਰਫ ਰਿਫਾਈਨਡ ਆਇਲ 'ਚ ਫਰਾਈ ਦਾ ਕੰਮ ਹੁੰਦਾ, ਅਦਰਵਾਈਜ਼ ਰਿਫਾਈਨਡ ਆਇਲ ਅਸੀਂ ਕੁਕਿੰਗ ਲਈ ਨਹੀਂ ਯੂਜ਼ ਕਰਦੇ ਹੈਗੇ। ਅਤੇ ਇਹਨਾਂ ਦੇ ਉੱਪਰ ਗਰਮ ਗਰਮ ਮਟਰ ਦੇ ਉੱਪਰ ਮੈਂ ਪਾ ਦਿੰਦੀ ਹਾਂ ਮਸਾਲਾ ਜਿਹੜਾ ਮੈਂ ਤਿਆਰ ਕਰਕੇ ਰੱਖਿਆ ਸੀਗਾ। ਮਸਾਲੇ ਨਾਲ ਬੜੇ ਟੇਸਟੀ ਚਟਪਟੇ ਜਿਹੇ ਲੱਗਦੇ ਨੇ। ਇਹਦੇ ਵਿੱਚ ਮਸਾਲੇ ਤੁਸੀਂ ਮੇਥੀ ਵੀ ਐਡ ਕਰ ਸਕਦੇ ਹੋ, ਕਸੂਰੀ ਮੇਥੀ ਵੀ ਕਰਸ਼ ਕਰਕੇ ਉਹ ਵੀ ਐਡ ਕਰ ਸਕਦੇ ਹੋ। ਬਾਕੀ ਕੋਈ ਹੋਰ ਫਲੇਵਰ ਕੋਈ ਬੱਚਿਆਂ ਨੇ ਐਡ ਕਰਾਉਣਾ ਕੋਈ, ਜਿਵੇਂ ਬੱਚਿਆਂ ਨੂੰ ਹੁਣ ਅੱਜ ਕੱਲ੍ਹ ਨਾ ਸੀਜ਼ਨਿੰਗਸ ਦਾ ਬਹੁਤ ਸ਼ੌਂਕ ਚੜ੍ਹਿਆ ਹੁੰਦਾ, ਉਹ ਬਹੁਤ ਅੱਛੇ ਲੱਗਦੇ ਨੇ। ਪੀਰੀ ਪੀਰੀ ਫਲੇਵਰ, ਪੀਜ਼ਾ ਵਾਲਾ ਹਰਬਸ ਹੁੰਦੇ ਨੇ, ਉਹ ਵੀ ਤੁਸੀਂ ਛਿੜਕ ਸਕਦੇ ਹੋ ਬੱਚਿਆਂ ਦੇ ਟੇਸਟ ਦੇ ਅਕੋਰਡਿੰਗ। ਬਸ ਮਟਰ ਫਰਾਈ ਹੋਈ ਜਾਂਦੇ ਸੀ, ਨਾਲ ਦੀ ਨਾਲ ਕੱਢੀ ਜਾਂਦੀ ਸੀ। ਫਰਾਈ ਹੋਣ 'ਤੇ ਟਾਈਮ ਲੱਗਦਾ ਬਸ, ਜਿੰਨਾ ਇਹਨਾਂ ਨੂੰ ਬੇਲਣ 'ਤੇ ਟਾਈਮ ਲੱਗਦਾ, ਨਾ ਤਾਂ ਆਟਾ ਗੁੰਨਣ 'ਤੇ ਟਾਈਮ ਲੱਗਦਾ ਨਾ ਫਰਾਈ ਕਰਨ 'ਤੇ, ਸਿਰਫ ਬੇਲਣ 'ਤੇ ਟਾਈਮ ਲੱਗਦਾ ਬਸ, ਉਹ ਟਾਈਮ ਹੁੰਦਾ। ਮਟਰ ਫਰਾਈ ਹੋ ਚੁੱਕੇ ਨੇ, ਹੁਣ ਮੈਂ ਪਾਪੜੀਆਂ ਕੜਾਹੀ 'ਚ ਪਾਉਣੀਆਂ ਸ਼ੁਰੂ ਕਰ ਲਈਆਂ। ਤਿੰਨ ਤਿੰਨ ਚਾਰ ਚਾਰ ਕਰਕੇ ਮੈਂ ਪਾਈ ਜਾਂਦੀ ਸੀ। ਇੱਕ ਪਾਪੜੀ ਪਾਈ, ਜਦੋਂ ਉੱਠ ਕੇ ਉੱਪਰ ਆ ਜਾਂਦੀ ਫਿਰ ਮੈਂ ਦੂਜੀ ਪਾਈ, ਜਦੋਂ ਦੂਜੀ ਉੱਠ ਕੇ ਉੱਪਰ ਆ ਗਈ ਫਿਰ ਤੀਜੀ ਪਾਈ, ਇੱਦਾਂ ਹੌਲੀ ਹੌਲੀ ਕਰਕੇ ਚਲੋ ਕੰਮ ਮੇਰਾ ਚੱਲੀ ਜਾਂਦਾ ਸੀਗਾ। ਜਿਹਨੂੰ ਕੁਕਿੰਗ ਦਾ ਸ਼ੌਂਕ ਹੋਵੇ ਨਾ, ਫਿਰ ਕੁਕਿੰਗ ਕਰੇ ਬਿਨਾਂ ਉਹ ਬੰਦਾ ਰਹਿ ਨਹੀਂ ਸਕਦਾ। ਮੇਰੇ ਕਿੱਦੇ ਦਾ ਮਨ 'ਚ ਸੀ ਮੈਂ ਪਾਪੜੀ ਬਣਾਵਾਂ, ਪਾਪੜੀ ਬਣਾਵਾਂ। ਕੜਾਹੀ 'ਚ ਮੈਂ ਰਿਫਾਈਨਡ ਆਇਲ ਹਾਲੇ ਕੱਢਿਆ ਨਹੀਂ ਸੀ, ਪੂਰੀਆਂ ਬਣਾਈਆਂ ਸੀ ਅਤੇ ਕੜਾਹੀ ਐਂ ਪਈ ਸੀ, ਮੈਨੂੰ ਐਂ ਸੀ ਪਾਪੜੀਆਂ ਬਣਾਵਾਂ। ਕੁਛ ਮੈਦਾ ਥੋੜ੍ਹਾ ਸੀਗਾ, ਫਿਰ ਇੱਕ ਦਿਨ ਮੈਂ ਕੇਕ ਬਣਾ ਲਿਆ, ਮੈਦਾ ਉੱਧਰ ਲੱਗ ਗਿਆ। ਅਤੇ ਕੱਲ੍ਹ ਰਾਸ਼ਨ ਲੈ ਕੇ ਆਏ ਸੀ, ਮੈਂ ਚਲੋ ਮੈਂ ਪਾਪੜੀਆਂ ਅੱਜ ਮੈਂ ਬਣਾਉਣੀ ਆ। ਚਾਟ ਪਾਪੜੀ ਬਹੁਤ ਟੇਸਟੀ ਲੱਗਦੀ ਘਰ ਦੀ ਬਣੀ ਹੋਈ ਪਾਪੜੀ ਦੀ। ਔਰ ਫਿਰ ਦਵਿੰਦਰ ਮਟਰ ਵੀ ਕਹਿ ਰਹੇ ਸੀ, ਕਹਿੰਦੇ ਥੋੜ੍ਹੇ ਜਿਹੇ ਮਟਰ ਵੀ ਬਣਾ ਲਿਓ, ਉਹ ਵੀ ਬਹੁਤ ਸਵਾਦ ਲੱਗਦੇ ਨੇਗੇ। ਪਾਪੜੀ ਵੀ ਆਪਣੀ ਸਿੱਕ ਗਈ, ਵਧੀਆ ਫਰਾਈ ਹੋ ਗਈ ਅਤੇ ਇਹਨਾਂ ਨੂੰ ਵੀ ਮੈਂ ਕੱਢ ਲੈਂਦੀ ਹਾਂ।
ਬਹੁਤ ਜਲਦੀ ਬਣ ਜਾਂਦੇ ਨੇ। ਫਰਾਈ ਕਰਨ ਦੇ ਨਾਲ ਬਿਲਕੁਲ ਟਾਈਮ ਲੱਗਦਾ, ਸਿਰਫ ਵੇਲਣਾ ਵੇਲਣ 'ਤੇ ਬਸ ਇਹਦਾ ਟਾਈਮ ਖਪਦਾ। ਨਹੀਂ ਘਰੇ ਬਣਾਈ ਹੋਈ ਚੀਜ਼ ਦੀ ਤਾਂ ਰੀਸ ਨਹੀਂ ਹੁੰਦੀ। ਜਿਹਨੂੰ ਜਿਹੜੀ ਚੀਜ਼ ਦਾ ਬੰਦੇ ਦਾ ਸ਼ੌਂਕ ਹੋਵੇ ਨਾ, ਉਹ ਉਹਦੇ ਬਿਨਾਂ ਰਹਿ ਨਹੀਂ ਸਕਦਾ ਹੈਗਾ। ਮੈਨੂੰ ਕੁਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਹੁਣ ਤਾਂ ਮੈਂ ਫਿਰ ਵੀ ਬਹੁਤ ਬਹੁਤ ਘਟਾਈ ਹੋਈ ਆ, ਨਹੀਂ ਤਾਂ ਮੈਂ ਬਹੁਤ ਬਹੁਤ ਜ਼ਿਆਦਾ ਕੁਕਿੰਗ ਕਰਦੀ ਹੁੰਦੀ ਸੀ। ਹੁਣ ਤਾਂ ਬਹੁਤ ਘੱਟ ਰਹਿ ਗਈ ਮੇਰੀ ਕੁਕਿੰਗ। ਅਤੇ ਬਸ ਅੱਛਾ ਲੱਗਦਾ ਮੈਨੂੰ ਕੁਕਿੰਗ ਕਰਨਾ, ਸਕੂਨ ਮਿਲਦਾ ਜਿਹੜੇ ਕੰਮ ਦਾ ਆਪਾਂ ਨੂੰ ਸ਼ੌਂਕ ਹੋਵੇ ਨਾ। ਜਿਵੇਂ ਭੈਣਾਂ ਨੂੰ ਟੇਲਰਿੰਗ ਦਾ ਬਹੁਤ ਸ਼ੌਂਕ ਹੁੰਦਾ ਕੁਛ।
ਹੋ ਗਿਆ 11:45 ਦਾ, ਹੁਣ 11:45 ਵਜੇ ਮੇਰਾ ਇਹ ਪ੍ਰੋਸੈਸ ਖਤਮ ਹੋਇਆ। ਹਾਲੇ ਕਿਚਨ ਮੈਂ ਸਾਫ਼ ਕਰਨੀ, ਸਾਰਾ ਖਲਾਰਾ ਚੱਕਣਾ। ਇਹ ਬਣ ਗਈਆਂ ਆਪਣੀਆਂ ਪਾਪੜੀਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਗੋਲ ਗੋਲ। ਪਾਉਣੀਆਂ ਤਾਂ ਚਾਟ ਵਿੱਚ ਨੇ। ਅੱਗੇ ਮੈਂ ਬੇਲ ਕੇ ਚੌਰਸ ਟੁਕੜੀਆਂ ਕੱਟ ਲਾਂਗੀ, ਇਸ ਵਾਰ ਮੈਂ ਛੋਟੇ ਛੋਟੇ ਪੇੜੇ ਕਰਕੇ ਬੇਲ ਲਏ। ਇਹ ਵੀ ਟਾਈਮ ਨਹੀਂ ਲੱਗਦਾ, ਆਪਣੇ ਇੱਕ ਵਹਿਮ ਹੀ ਹੁੰਦਾ ਵੀ ਟਾਈਮ ਲੱਗਦਾ, ਟਾਈਮ ਨਹੀਂ ਲੱਗਦਾ ਹੈਗਾ। ਤੇ ਇੱਧਰ ਬਣ ਗਈ ਮਟਰੀ। ਦੋਨੋਂ ਚੀਜ਼ਾਂ ਬਣ ਕੇ ਤਿਆਰ ਨੇ। ਮੈਂ ਡੱਬਿਆਂ 'ਚ ਸਟੋਰ ਕਰਦਾ। ਆਹ ਤਾਂ ਮਟਰ ਠੰਡੇ ਹੋ ਚੁੱਕੇ ਨੇ, ਇਹਨਾਂ ਨੂੰ ਥੋੜ੍ਹੇ ਠੰਡੇ ਹੋਰ ਕਰੂੰਗੀ, ਡੱਬੇ ਸਟੋਰ ਕਰਦਾ, ਨਹੀਂ ਸਲਾਬ ਜਾਣਗੇ। ਇੰਨੀ ਕੰਮ ਹੋ ਗਿਆ ਘਰੇ। ਠੀਕ ਆਪਾਂ ਕਹਿ ਦਿੰਦੇ ਆਪਣਾ ਕੰਮ ਵੱਧ ਆ, ਮਿਹਨਤ ਲੱਗਦੀ ਹੈ ਨਾ, ਪਰ ਜਿਹੜੀ ਬਾਜ਼ਾਰ 'ਚ ਚੀਜ਼ ਮਿਲਦੀ ਹੈ ਨਾ, ਉਹ ਆਪਾਂ ਤਸੱਲੀ ਨਾਲ ਨਹੀਂ ਆਪਾਂ ਖਾ ਸਕਦੇ। ਖਾ ਤਾਂ ਲੈਂਦੇ, ਪੈਸੇ ਵੀ ਲਾਏ ਨਾ, ਪਰ ਜਿਹੜੀ ਚੀਜ਼ ਆਪਾਂ ਘਰੇ ਆਪਦੇ ਹੱਥ ਨਾਲ ਬਣਾਉਂਦੇ, ਆਪਦੀ ਮਿਹਨਤ ਨਾਲ ਬਣਾਉਂਦੇ ਹਾਂ, ਆਪਾਂ ਨੂੰ ਖੁਸ਼ੀ ਵੀ ਹੁੰਦੀ ਹੈ, ਤਸੱਲੀ ਵੀ ਮਿਲਦੀ ਹੈ ਤੇ ਸਾਫ਼ ਸੁਥਰੀ ਤੇ ਹੈਲਦੀ ਆਪਾਂ ਚੀਜ਼ ਵੀ ਖਾਂਦੇ ਹਾਂ। ਠੀਕ ਹੈ, ਚਾਹੇ ਆਪਾਂ ਤਲੇ ਹੋਏ ਆ, ਮੈਦਾ ਅਨਹੈਲਦੀ ਆ, ਪਰ ਬਾਜ਼ਾਰ ਵਾਲੀ ਚੀਜ਼ ਨਾਲੋਂ ਤਾਂ ਬਹੁਤ ਵਧੀਆ ਚੀਜ਼ ਆ। ਤੇ ਆਪਾਂ ਬਾਜ਼ਾਰ 'ਚ ਜਾ ਕੇ ਚਾਟ ਚੂਟ ਖਾਂਦੇ ਹਾਂ, ਕਈ ਕਦੇ ਕਦੇ ਜੀਅ ਕਰਦਾ ਆਪਾਂ ਖਾਂਦੇ ਹਾਂ ਨਾ, ਪਰ ਇਹ ਤੋਂ ਤਾਂ ਅੱਛਾ ਘਰੇ ਬਣਾ ਕੇ ਰੱਖ ਲਓ, ਜਦੋਂ ਮਰਜ਼ੀ ਖਾ ਲਓ। ਤੇ ਇੱਧਰ ਮੈਂ ਬਣਾ ਲਏ ਆਲੂ, ਆਹ ਚਿਪਸ ਪਏ ਸੀਗੇ, ਡੀ ਮਾਰਟ ਚੋਂ ਲਿਆਂਦੇ ਬਹੁਤ ਟਾਈਮ ਪਹਿਲਾਂ ਦੇ। ਇਹ ਮੈਂ ਕਦੇ ਫਰਾਈ ਨਹੀਂ ਕਰੇ ਸੀ, ਕੋਈ ਫਰਾਈ ਵਾਲੀ ਚੀਜ਼ ਨਹੀਂ ਬਣਾਈ ਸੀ। ਏਅਰ ਫਰਾਇਰ 'ਚ ਬਣਾ ਕੇ ਦੇਖੇ, ਇੱਕ ਦਿਨ ਵਧੀਆ ਨਹੀਂ ਬਣੇ। ਤੇ ਹੁਣ ਮੈਂ ਕਿਹਾ ਚਲ ਤੇਲ ਆਹ ਗਰਮ ਤਾਂ ਹੈਗਾ, ਰਿਫਾਈਨਡ ਆਇਲ, ਇਹ 'ਚ ਮੈਂ ਪਾਤੇ ਤੇ ਇੰਨੇ ਫੁੱਲ ਗਏ, ਇੰਨੇ ਫੁੱਲ ਗਏ ਨਾ, ਚੌਲਾਂ ਵਾਲੇ ਉਹ ਨੇ ਚਿਪਸ ਪਾਪੜ ਜੇ, ਬਹੁਤ ਹੀ ਫੁੱਲ ਗਏ। ਹਾਲੇ ਸਟਿਲ ਬਚੇ ਪਏ ਨੇ। ਮੈਨੂੰ ਆਏਂ ਸੀ ਮੈਂ ਸਾਰੇ ਫਰਾਈ ਕਰਦਾ, ਮੈਂ ਇੰਨੇ ਕੀ ਨਹੀਂ ਖਾਣੇ ਨਾ, ਹਾਲੇ ਹੋਰ ਬਚੇ ਪਏ ਨੇ, ਇੰਨੇ ਫੁੱਲ ਗਏ। ਇਹ ਮੈਂ ਡੱਬੇ 'ਚ ਪਾ ਕੇ ਰੱਖ ਦਿੰਦੀ ਹਾਂ। ਕਿਚਨ ਸਾਫ਼ ਕਰਦੀ ਹਾਂ। ਤੇ 12, 11:45 ਹੋ ਗਏ ਨੇ। ਅੱਜ ਮੇਰਾ ਟਾਈਮ ਆਏਂ ਲੰਘ ਗਿਆ, ਪਰ ਖੁਸ਼ੀ ਮਿਲਦੀ ਹੈ ਮੈਨੂੰ ਨਾ, ਅੱਛਾ ਲੱਗਦਾ ਕੁਕਿੰਗ ਕਰਕੇ, ਮੈਨੂੰ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ, ਮੈਨੂੰ ਚੰਗਾ ਲੱਗਦਾ ਕੁਕਿੰਗ ਕਰਕੇ। ਮੈਨੂੰ ਐਂ ਲੱਗਦਾ ਵੀ ਕਿੱਥੇ ਮੱਥਾ ਮਾਰਾਂਗੇ ਯਾਰ, ਬਾਜ਼ਾਰ ਚੋਂ ਲੈ ਕੇ ਖਾ ਲਾਂ। ਨਹੀਂ, ਮੈਨੂੰ ਬਹੁਤ ਵਧੀਆ ਲੱਗਦਾ। 4 ਵੱਜਣ ਵਾਲੇ ਹੋ ਗਏ, ਮੈਂ ਲੈ ਕੇ ਆਈ ਆਪਣੀ ਚਾਹ ਕਰਕੇ। ਚਾਹ ਪੀ ਕੇ ਫਿਰ ਮੈਂ ਚਟਨੀ ਬਣਾਉਂਗੀ ਧਨੀਏ ਪੁਦੀਨੇ ਦੀ ਪਾਪੜੀ ਵਾਸਤੇ, ਹਰੀ ਮਿਰਚ ਪਾ ਕੇ, ਅਦਰਕ ਪਾ ਕੇ ਉਹ ਬਣਾ ਕੇ ਰੱਖੂੰਗੀ। ਚਾਹੀਦੀ ਤਾਂ ਕੱਲ੍ਹ ਨੂੰ, ਪਰ ਅੱਜ ਬਣਾ ਕੇ ਰੱਖ ਦੂੰਗੀ, ਹੈ ਨਾ। ਐਂਡ ਸ਼ਾਮ ਦੀ ਦਾਲ ਸਬਜ਼ੀ ਮੈਂ ਸੋਚਦੀ ਹਾਂ ਕੁਛ ਤਾਂ ਮੇਰੇ ਕੋਲ ਗਾਜਰ ਮਟਰ ਪਈ ਆ, ਦਵਿੰਦਰ ਨੇ ਰਾਤ ਤਾਂ ਖਾ ਲਈ ਸੀ, ਪਰ ਸਵੇਰੇ ਚੀਲਾ ਖਾ ਲਿਆ ਸੀ, ਫਿਰ ਉਹ ਚਲੇ ਗਏ। ਖਾ ਲੈਣਗੇ ਸਬਜ਼ੀ ਸ਼ਾਮ ਨੂੰ, ਕੁਛ ਖਿਚੜੀ ਕਰ ਲੂੰਗੀ ਮੈਂ, ਚਲ ਦੋ ਆਪਸ਼ਨਸ ਹੋ ਜਾਣਗੇ, ਸਬਜ਼ੀ ਨਾਲ ਰੋਟੀ ਖਾਣੀ ਰੋਟੀ ਖਾ ਲੈਣਗੇ, ਖਿਚੜੀ ਖਾ ਲੈਣਗੇ। ਅਤੇ ਇੱਕ ਹੁਣ ਹੈਲਪਰ ਨੇ ਆਉਣਾ 4 ਕੁ ਵਜੇ, ਉੱਪਰਲੇ ਪੋਰਸ਼ਨ ਦੀਆਂ ਵਿੰਡੋ ਸਾਫ਼ ਕਰਨਾ, ਜੋ ਉਹਨੂੰ ਕਿਹਾ ਸੀ ਉੱਪਰਲੀਆਂ ਵਿੰਡੋ ਸਾਫ਼ ਕਰਾਂਗੇ। ਇਹ ਬਹੁਤ ਗੰਦੀਆਂ ਗੰਦੀਆਂ ਤਾਂ ਪਤਾ ਨਹੀਂ ਹੋਈਆਂ ਪਤਾ ਨਾ, ਪਰ ਬਹੁਤ ਟਾਈਮ ਹੋ ਗਿਆ ਉਹਨਾਂ ਨੂੰ ਕਰਿਆਂ ਨੂੰ, ਤੇ ਉੱਪਰਲੀਆਂ ਵਿੰਡੋ ਸਾਫ਼ ਕਰਾਉਣੀਆਂ ਨੇ। ਮੇਰੇ ਤਾਂ ਹੁਣ ਯਾਦ ਆਇਆ ਵੀ ਹੈਲਪਰ ਨੇ ਆਉਣਾ, ਨਹੀਂ ਮੈਂ ਚਾਹ ਥੋੜ੍ਹਾ ਟਾਈਮ ਪਹਿਲਾਂ ਪੀ ਲੈਂਦੀ। ਚਲੋ ਕਿਚਨ 'ਚ ਭਾਂਡੇ ਮਾਂਜਣ ਵਾਲੇ ਪਏ ਨੇ, ਚਾਹ ਚੂਹ ਪੀ ਕੇ ਫਿਰ ਲੱਗਦੇ ਕੰਮ।
ਹੁਣ ਮੈਂ ਬਣਾਉਣੀ ਆ ਹਰੀ ਚਟਨੀ ਚਾਟ ਲਈ, ਪਾਪੜੀ ਚਾਟ ਲਈ। ਇਹ ਹੈਗਾ ਧਨੀਆ ਅਤੇ ਪੁਦੀਨਾ, ਧੋ ਕੇ ਮੈਂ ਕੱਟ ਲਿਆ ਮੋਟਾ ਮੋਟਾ, ਅਦਰਕ ਅਤੇ ਹਰੀ ਮਿਰਚ, ਪਿਆਜ਼ ਨਹੀਂ ਮੈਂ ਇਹਦੇ ਵਿੱਚ ਪਾਉਂਗੀ ਅਤੇ ਇਕੱਲਾ ਪਾਉਂਗੀ ਇਹਦੇ ਵਿੱਚ ਨਮਕ, ਬਸ ਇਹੀ ਸਮਾਨ ਪਾਉਂਗੀ। ਨਿੰਬੂ ਵੀ ਪਾ ਸਕਦੇ, ਨਿੰਬੂ ਮੇਰੇ ਕੋਲ ਇਸ ਵਾਰ ਹੈ ਨਹੀਂ, ਪਏ ਨੇ ਫਰਿੱਜ ਵਿੱਚ ਇੱਕ ਦੋ, ਪਰ ਉਹ ਖਰਾਬ ਜਿਹੇ ਹੋਏ ਨੇ, ਮੈਂ ਉਹ ਪਾਉਂਦੀ ਨਹੀਂ ਹੈਗੀ। ਅਤੇ ਇਹ ਹੈਗੀ ਚਟਨੀ ਆਪਣੀ ਬਣ ਜੂਗੀ, ਇਹਨੂੰ ਗ੍ਰਾਇੰਡ ਕਰਕੇ ਡੱਬੀ 'ਚ ਆਪਾਂ ਸਟੋਰ ਕਰ ਲਾਂਗੇ, ਹਫ਼ਤਾ ਇਹ ਖਰਾਬ ਨਹੀਂ ਹੁੰਦੀ। ਚਾਟ ਜਦੋਂ ਵੀ ਬਣਾਉਣੀ ਹੈ, ਦਹੀਂ ਚਟਨੀ 'ਚ ਥੋੜ੍ਹੀ ਦਹੀਂ ਪਾ ਲਓ, ਜਿਹੜੇ ਆਪਾਂ ਦਹੀਂ ਚਾਟ ਵਾਸਤੇ ਫੈਂਟਦੇ ਹਾਂ, ਉਹਦੇ ਨਾਲ ਕਲਰ ਅਤੇ ਟੈਕਸਚਰ ਵਧੀਆ ਹੋ ਜਾਂਦਾ। ਬਸ ਇੱਕ ਵਾਰ ਤੁਸੀਂ ਡੱਬੀ 'ਚ ਇਹਨੂੰ ਸਟੋਰ ਕਰ ਲਓ ਗ੍ਰਾਇੰਡ ਕਰਕੇ। ਹੋ ਗਿਆ 5:45 ਦਾ ਅਤੇ ਮੈਂ ਹੁਣ ਬਣਾਉਣ ਲੱਗੀ ਸੀ ਖਿਚੜੀ। ਖਿਚੜੀ ਦੀ ਰੈਸਪੀ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ। ਮੈਨੂੰ ਇੱਕ ਭੈਣ ਦਾ ਕਮੈਂਟ ਆਇਆ, ਤੁਸੀਂ ਖਿਚੜੀ ਕਿਵੇਂ ਬਣਾਉਂਦੇ, ਕੀ ਰੈਸਪੀ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਇੱਧਰ ਮੈਂ ਪਾਲਕ ਲੈ ਕੇ ਆਈ ਤੋੜ ਕੇ, ਸੈਰ ਕਰਕੇ ਨਾ ਬਾਹਰ, ਫਿਰ ਮੈਂ ਆਉਂਦੀ ਆਉਂਦੀ ਪਾਲਕ ਲੈ ਆਈ ਤੋੜ ਕੇ, ਵਾਸ਼ ਕਰਕੇ ਮੈਂ ਇੱਥੇ ਸਟੇਨਰ 'ਚ ਰੱਖਤਾ। ਖਿਚੜੀ ਨੂੰ ਤੜਕਾ ਲਾ ਕੇ ਫਿਰ ਮੈਂ ਕੁੱਕਰ 'ਚ ਇਹਨੂੰ ਉਹ ਕਰੂੰਗੀ ਬੋਇਲ ਕਰਕੇ ਅਤੇ ਇਹਦਾ ਪਿਊਰੀ ਬਣਾਵਾਂਗੇ। ਜਿਵੇਂ ਵੀ ਆਪਾਂ ਪਾਲਕ ਪਨੀਰ ਵਾਸਤੇ ਬਣਾਉਂਦੇ ਹਾਂ, ਉਵੇਂ ਪਿਊਰੀ ਬਣਾ ਕੇ ਰੱਖੂੰਗੀ। ਪਰ ਪਹਿਲਾਂ ਮੈਂ ਖਿਚੜੀ ਨਾ ਮੇਰੀ ਲੇਟ ਹੋ ਜੇ, ਖਿਚੜੀ ਨੂੰ ਲਗਾਉਂਦੀ ਤੜਕਾ। ਮੈਂ ਤੁਹਾਨੂੰ ਦੱਸਦੀ ਹਾਂ ਕੀ ਸਮਾਨ ਮੈਂ ਲਿਆ ਖਿਚੜੀ ਲਈ। ਸਭ ਤੋਂ ਪਹਿਲਾਂ ਤੜਕਾ ਲਾਵਾਂਗੇ, ਪਿਆਜ਼ ਚੌਪ ਕੀਤਾ ਮੈਂ ਅਤੇ ਹਰੀ ਮਿਰਚ, ਟਮਾਟਰ ਵੀ ਮੈਂ ਪਾ ਲੈਂਦਾ ਹੁੰਦੀ, ਪਰ ਅੱਜ ਮੈਂ ਟਮਾਟਰ ਨਹੀਂ ਪਾਉਂਗੀ, ਠੀਕ ਹੈ। ਇੱਧਰ ਮੈਂ ਲਏ ਨੇ ਚੌਲ, ਖਿਚੜੀ ਵਾਲੇ ਨੋਰਮਲ ਚੌਲ ਹੁੰਦੇ ਨੇ ਜਿਹੜੇ ਚਾਵਲ। ਆਹ ਚਮਚੇ ਨਾਲ ਮੈਂ 3 ਚਮਚੇ ਲਏ ਨੇ, ਓਨਲੀ 3 ਚਮਚੇ। ਇਹਦੇ ਡਬਲ ਮੈਂ ਦਾਲ ਲਈ ਆ, ਹਰੀ ਮੂੰਗੀ, ਧੋਵੀਂ ਹਰੀ ਮੂੰਗੀ ਛਿਲਕੇ ਵਾਲੀ ਹੈ ਇਹ, ਧੋਵੀਂ ਨਹੀਂ ਹੈਗੀ, ਇਹਨੂੰ ਕੀ ਕਹਾਂਗੇ, ਦਲੀ ਹੋਈ ਹਰੀ ਮੂੰਗੀ ਸਮੇਤ ਛਿਲਕਾ 'ਚ ਪ੍ਰੋਟੀਨ ਹੁੰਦਾ। 3 ਚਮਚ ਚੌਲਾਂ ਦੇ, 6 ਚਮਚ ਦਾਲ ਦੇ, ਡਬਲ ਲੈਣੀ ਹੁੰਦੀ ਮੈਂ। ਬਾਕੀ ਤੁਸੀਂ ਆਪਦੇ ਘੱਟ ਵੱਧ ਕਰ ਸਕਦੇ ਹੋ, ਜ਼ਰੂਰੀ ਨਹੀਂ ਬਈ ਐਂ ਬਣੂਗੀ, ਬਣ ਜੂਗੀ। ਮੈਂ ਦਾਲ ਜ਼ਿਆਦਾ ਲੈਣੀ ਹੁੰਦੀ ਆ, ਚੌਲ ਮੈਂ ਘੱਟ ਲੈਣੀ ਹੁੰਦੀ ਆ। ਇਹਦੇ ਵਿੱਚ ਮੈਂ 2 ਚਮਚ ਲਏ ਨੇ ਓਟਸ ਦੇ, ਜਿਹੜੇ ਆਪਣੇ ਓਟਸ ਹੁੰਦੇ ਨੇਗੇ ਉਹ ਵਾਲੇ। ਅਤੇ ਇੱਧਰ ਮੈਂ ਲਈਆਂ ਨੇ ਸੋਆਬੀਨ ਦੀਆਂ ਬੜੀਆਂ। ਇਹ ਤੋਂ ਬਿਨਾਂ ਸਬਜ਼ੀਆਂ 'ਚ ਮੈਂ ਪਾਉਂਗੀ ਗਾਜਰ ਮਟਰ, ਤੁਸੀਂ ਗੋਭੀ ਪਾ ਸਕਦੇ ਹੋ, ਆਲੂ ਵੀ ਪਾ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਸਬਜ਼ੀਆਂ ਕੁਛ ਮਰਜ਼ੀ ਤੁਸੀਂ ਲੈ ਸਕਦੇ ਹੋ ਨਾ। ਮੇਰੇ ਕੋਲ ਗਾਜਰ ਮਟਰ ਹਰ ਟਾਈਮ ਫਰਿੱਜ ਵਿੱਚ ਹੁੰਦੀਆਂ ਹੁੰਦੀਆਂ ਨੇ, ਕੱਟੇ ਵੀ ਹੁੰਦੇ ਨੇ, ਗਾਜਰਾਂ ਮਟਰ ਕੱਢੇ ਹੁੰਦੇ ਨੇ। ਮੇਰੀ ਤਾਂ ਮੇਨ ਸਬਜ਼ੀ ਆਹੀ। ਫਿਰ ਕੋਈ ਵੀ ਚੀਜ਼ ਘਰੇ ਬਣਦੀ ਜਿਵੇਂ ਕਹਿ ਦਿੰਦੀ ਖਾ ਲਓ ਦਵਿੰਦਰ ਨੂੰ, ਤੂੰ ਸਬਜ਼ੀਆਂ ਬਹੁਤ ਪਾਉਂਦੀ ਆ। ਸਵੇਰੇ ਮੈਂ ਚੀਲਾ ਖਵਾਇਆ ਦਾਲ ਵਾਲਾ, ਸਬਜ਼ੀਆਂ ਤਾਂ ਨਹੀਂ ਜ਼ਿਆਦਾ ਪਾਈਆਂ, ਮੈਨੂੰ ਕਹਿੰਦੇ ਸਬਜ਼ੀਆਂ ਤਾਂ ਜ਼ਿਆਦਾ ਪਾਈਆਂ। ਮੈਂ ਕਿਹਾ ਨਹੀਂ ਨਹੀਂ, ਸਬਜ਼ੀਆਂ ਨਹੀਂ ਮੈਂ ਜ਼ਿਆਦਾ ਪਾਈਆਂ ਹੈਗੀਆਂ, ਤੁਹਾਡੇ ਕਰਕੇ ਮੈਂ ਘੱਟ ਪਾਈਆਂ ਨੇ। ਚਲੋ ਜੀ, ਹੁਣ ਆਪਾਂ ਖਿਚੜੀ ਦੀ ਕਰਦੇ ਹਾਂ ਤਿਆਰੀ। ਇਹਨੂੰ ਮੈਂ ਗਰਮ ਪਾਣੀ ਵਿੱਚ ਸੋਕ ਕਰ ਦਿੰਦੀ ਹਾਂ, ਦੂਜੇ ਸਟੀਲ ਦੇ ਭਾਂਡੇ ਵਿੱਚ ਪਾ ਕੇ ਗੈਸ 'ਤੇ ਰੱਖ ਦਿੰਦੀ ਹਾਂ, ਗਰਮ ਪਾਣੀ 'ਚ ਸੋਫਟ ਹੋ ਜਾਣਗੀਆਂ ਅਤੇ ਲਗਾਉਂਦੇ ਤੜਕਾ ਖਿਚੜੀ ਨੂੰ।
ਹੁਣ ਮੈਂ ਲੱਗ ਗਈ ਸੀ ਖਿਚੜੀ ਬਣਾਉਣ। ਖਿਚੜੀ ਬਣਾਉਣ ਲਈ ਪਹਿਲਾਂ ਆਪਾਂ ਤੜਕਾ ਲਗਾਵਾਂਗੇ, ਜਿਵੇਂ ਨੋਰਮਲ ਆਪਾਂ ਦਾਲ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ। ਜੀਰਾ, ਪਿਆਜ਼, ਹਰੀ ਮਿਰਚ ਮੈਂ ਤੜਕਾ ਲਗਾ ਲਿਆ ਇਹਨਾਂ ਨੂੰ। ਟਮਾਟਰ ਨਹੀਂ ਮੈਂ ਪਾਇਆ, ਤੁਸੀਂ ਟਮਾਟਰ ਵੀ ਪਾ ਸਕਦੇ ਹੋ। ਜੋ ਪਿਆਜ਼ ਭੁੰਨਿਆ ਗਿਆ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਅਤੇ ਹਲਦੀ। ਹਰੀ ਮਿਰਚ ਪਾਈ ਹੈ, ਹਰੀ ਮਿਰਚ ਨਹੀਂ ਹੈਗੀ ਲਾਲ ਮਿਰਚ ਵੀ ਪਾ ਸਕਦੇ ਹਾਂ। ਬਾਕੀ ਧਨੀਆ, ਗਰਮ ਮਸਾਲਾ ਮੈਂ ਇਹਦੇ ਵਿੱਚ ਕਦੇ ਵੀ ਨਹੀਂ ਪਾਇਆ ਹੈਗਾ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਸਾਲਿਆਂ ਨੂੰ ਪਕਾ ਕੇ ਫਿਰ ਪਾਵਾਂਗੇ ਸਬਜ਼ੀਆਂ ਇਹਦੇ ਵਿੱਚ। ਜੋ ਵੀ ਆਪਾਂ ਸਬਜ਼ੀਆਂ ਖਿਚੜੀ ਵਿੱਚ ਪਾਉਣੀਆਂ ਨੇ, ਉਹ ਸਬਜ਼ੀਆਂ ਐਡ ਕਰ ਲਾਂਗੇ।
ਅਤੇ ਸਬਜ਼ੀਆਂ ਤੋਂ ਬਾਅਦ ਫਿਰ ਸੋਆਬੀਨ ਦੀਆਂ ਬੜੀਆਂ ਨੂੰ ਪਾਣੀ 'ਚੋਂ ਕੱਢ ਕੇ ਗਰਮ ਪਾਣੀ 'ਚ ਮੈਂ ਇਹ ਸੋਕ ਕਰੀਆਂ ਸੀ। ਪਾਣੀ ਨਿਚੋੜ ਕੇ ਉਹ ਪਾ ਦਾਂਗੇ, ਪਾਣੀ ਪਾ ਦਾਂਗੇ ਜਿੰਨਾ ਖਿਚੜੀ ਲਈ ਪਾਣੀ ਚਾਹੀਦਾ, ਦਾਲ ਚੌਲ ਜਿੰਨੇ ਆਪਾਂ ਲਏ ਨੇ ਉਸ ਹਿਸਾਬ ਨਾਲ ਪਾਣੀ ਪਾ ਦਾਂਗੇ। ਫਿਰ ਉਸ ਤੋਂ ਬਾਅਦ ਦਾਲ ਅਤੇ ਚੌਲ ਧੋ ਕੇ ਉਹ ਪਾ ਦਾਂਗੇ ਆਪਾਂ। ਦਾਲ ਅਤੇ ਚੌਲ ਧੋਣੇ ਨੇ ਅਤੇ ਓਟਸ ਨਹੀਂ ਧੋਣੇ, ਓਟਸ ਤਾਂ ਇੱਦਾਂ ਹੀ ਪਾਵਾਂਗੇ ਬਿਨਾਂ ਧੋਤੇ। ਸਿਰਫ ਦਾਲ ਅਤੇ ਚੌਲ ਧੋ ਕੇ ਪਾ ਤੇ। ਬਾਕੀ ਤੁਸੀਂ ਇਹਦੇ ਵਿੱਚ ਕੋਈ ਵੀ ਦਾਲ ਹੋਰ ਵੀ ਪਾ ਸਕਦੇ ਹੋ, ਕੋਈ ਤੁਸੀਂ ਜਿਵੇਂ ਚਣਿਆਂ ਦੀ ਦਾਲ ਪਾਉਣੀ ਹੈ, ਧੋਵੀਂ ਮੂੰਗੀ ਪਾਉਣੀ, ਉਹ ਵੀ ਪਾ ਸਕਦੇ ਹੋ। ਇਹ ਨਹੀਂ ਕਿ ਇਹੀ ਦਾਲ ਪੈਣੀ ਆ, ਕੋਈ ਵੀ ਦਾਲ ਤੁਸੀਂ ਪਾ ਸਕਦੇ ਹੋ, ਦੋ ਜਾਂ ਤਿੰਨ ਦਾਲਾਂ ਵੀ ਲੈ ਸਕਦੇ ਹੋ ਮਿਕਸ ਕਰਕੇ, ਜਿਵੇਂ ਮਰਜ਼ੀ ਬਣਾਓ। ਖਿਚੜੀ ਤਾਂ ਬਣ ਹੀ ਜਾਣੀ ਆ, ਖਿਚੜੀ ਤਾਂ ਪੱਕ ਹੀ ਜਾਣੀ ਆ। ਸੋ ਫਿਰ ਆਪਾਂ ਪਾ ਦਾਂਗੇ ਪਾਣੀ ਜਿੰਨਾ ਕੁ ਆਪਾਂ ਨੂੰ ਲੱਗਦਾ ਵੀ ਲੋੜ ਆ ਪਾਣੀ ਦਾ। ਪਾਣੀ ਖੁੱਲ੍ਹਾ ਹੀ ਪਾਓ ਸਗੋਂ, ਖਿਚੜੀ ਨਾ ਪਾਣੀ ਕਾਫੀ ਸੋਖ ਲੈਂਦੀ ਆ। ਬਾਕੀ ਚੌਲ ਮੈਂ ਇਹਦੇ 'ਚ ਘੱਟ ਰੱਖਦੀ ਹੁੰਦੀ ਕਿਉਂਕਿ ਚੌਲਾਂ ਚੌਲਾਂ ਵਾਲੀ ਖਿਚੜੀ ਮੈਨੂੰ ਵਧੀਆ ਲੱਗਦੀ। ਮੈਨੂੰ ਹੁੰਦਾ ਸਬਜ਼ੀਆਂ ਅਤੇ ਦਾਲ ਦਾ ਟੇਸਟ ਆਵੇ ਬਸ। ਖਿਚੜੀ ਮੈਂ ਰੱਖਤੀ ਬਣਨੀ, ਢੱਕਣ ਲਗਾਤਾ ਅਤੇ ਦੋ ਵਿਸਲ 'ਚ ਖਿਚੜੀ ਬਣ ਜੂਗੀ। ਇੱਕ ਵਿਸਲ ਜਦੋਂ ਆ ਗਈ, ਉਸ ਤੋਂ ਬਾਅਦ ਮੈਂ ਗੈਸ ਸਲੋਅ ਕਰਕੇ ਨਾ ਦੂਸਰੀ ਵਿਸਲ ਲਗਵਾਉਂਦੀ ਹੁੰਦੀ। ਜਦੋਂ ਦੂਸਰੀ ਵਿਸਲ ਆ ਜਾਂਦੀ, ਫਿਰ ਗੈਸ ਬੰਦ ਕਰ ਦਿੰਦੀ ਔਰ ਦੋ ਵਿਸਲਾਂ 'ਚ ਖਿਚੜੀ ਆਰਾਮ ਨਾਲ ਪੱਕ ਜਾਂਦੀ ਆ। ਅਤੇ ਹੁਣ ਮੈਂ ਲੱਗੀ ਸੀ ਪਾਲਕ ਕੁੱਕਰ ਵਿੱਚ ਪਾਉਣ। ਪਾਲਕ ਮੋਟਾ ਮੋਟਾ ਮੈਂ ਕੱਟ ਰਹੀ ਸੀ ਅਤੇ ਇਹਦੇ ਵਿੱਚ ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾਉਂਗੀ ਅਤੇ ਇੱਕ ਵਿਸਲ ਲਗਵਾ ਦਾਂਗੇ। ਇੱਕ ਵਿਸਲ ਵਿੱਚ ਪਾਲਕ ਆਰਾਮ ਨਾਲ ਬਣ ਜਾਂਦਾ ਅਤੇ ਇੱਕ ਵਿਸਲ ਜਦੋਂ ਆਉਣ ਲੱਗਦੀ ਹੈ, ਨਾਲ ਦੀ ਨਾਲ ਮੈਂ ਗੈਸ ਬੰਦ ਕਰ ਦਿੰਦੀ ਹਾਂ। ਉਸ ਤੋਂ ਬਾਅਦ ਪਾਲਕ ਨੂੰ ਠੰਡਾ ਕਰਕੇ ਮਿਕਸੀ 'ਚ ਕਰ ਲਾਂਗੇ ਗ੍ਰਾਈਂਡ ਅਤੇ ਆਪਣੀ ਪਾਲਕ ਦੀ ਜਿਹੜੀ ਪਿਊਰੀ ਬਣ ਕੇ ਤਿਆਰ ਆ। ਤੁਸੀਂ ਕਿਤੇ ਮਰਜ਼ੀ, ਕਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ ਇਹਨੂੰ।
ਖਿਚੜੀ ਬਣ ਕੇ ਤਿਆਰ ਆ। ਕੁੱਕਰ ਮੈਂ ਖੋਲ੍ਹ ਲਿਆ। ਪਾਣੀ ਖੁੱਲ੍ਹਾ ਪਾਓ ਖਿਚੜੀ ਵਿੱਚ ਤਾਂ ਕਿ ਉਹ ਫੁੱਲੇ, ਹੈ ਨਾ, ਸਬਜ਼ੀਆਂ ਵੀ ਪਾਣੀ ਸੁੱਕਣਗੀਆਂ, ਦਾਲ ਵੀ, ਚੌਲ ਵੀ। ਅਤੇ ਐਨੀ ਖਿਚੜੀ ਦੋ ਤੋਂ ਤਿੰਨ ਜਣੇ ਆਰਾਮ ਨਾਲ ਖਾ ਸਕਦੇ ਨੇ, ਤਿੰਨ ਜਣੇ ਆਰਾਮ ਨਾਲ ਖਾ ਲੈਣਗੇ। ਅੱਜ ਅਸੀਂ ਤਿੰਨ ਜਣੇ ਹੀ ਖਾਵਾਂਗੇ। ਬਹੁਤ ਟੇਸਟੀ ਲੱਗਦੀ ਖਿਚੜੀ ਉਹ ਵੀ ਰਾਤ ਨੂੰ ਨਾ, ਹਲਕੀ ਅਤੇ ਬਹੁਤ ਵਧੀਆ, ਪੇਟ ਸੈੱਟ ਰਹਿੰਦਾ। ਔਰ ਇੱਧਰ ਮੈਂ ਕਰਤਾ ਪਾਲਕ ਦੀ ਪਿਊਰੀ ਬਣਾ ਕੇ ਰੱਖਦੀ, ਬੋਇਲ ਕਰਕੇ ਪਾਲਕ ਨੂੰ ਠੰਡੇ ਪਾਣੀ 'ਚੋਂ ਕੱਢ ਕੇ ਇੱਦਾਂ ਦੀ ਪਿਊਰੀ ਬਣਾਤੀ। ਇਹਨੂੰ ਰੱਖ ਦਿੰਦੇ ਫਰਿੱਜ ਵਿੱਚ। ਕੱਲ੍ਹ ਬਣਾਉਂਗੀ ਪਾਲਕ ਪਨੀਰ, ਜੇ ਪਨੀਰ ਹੁਣ ਦਵਿੰਦਰ ਲਿਆਏ ਤਾਂ, ਨਹੀਂ ਫਿਰ ਨੈਕਸਟ ਡੇ, ਨਹੀਂ ਫਿਰ ਕੱਲ੍ਹ ਸ਼ਾਮ ਨੂੰ। ਅੱਧੀ ਤਿਆਰੀ ਆਪਣੀ ਆਲਮੋਸਟ ਹੋ ਚੁੱਕੀ ਹੈ।
ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।